ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਦਿਨ ਐਤਵਾਰ, ਜਿਹਨੂੰ ਆਪਾਂ ਅੰਗਰੇਜ਼ੀ ਸੰਡੇ ਵੀ ਕਹਿੰਦੇ ਆ। ਤੇ ਅੱਜ ਆਪਾਂ ਚੱਲੇ ਆ ਮਲੇਰਕੋਟਲੇ, ਠੀਕ ਆ ਜੀ। ਫੋਨ ਮਾੜਾ ਜਿਹਾ ਬੰਦ ਕਰ ਲਿਓ ਜੀ। ਤੇ ਮਲੇਰਕੋਟਲੇ ਆਪਾਂ ਚੱਲੇ ਆ, ਜਾਣ ਦਾ ਜਿਹੜਾ ਕਾਰਨ ਆ ਇਹ ਤੁਸੀਂ ਅੱਗੇ ਵੀਡੀਓ 'ਚ ਆ ਕੇ ਦੇਖਿਓ, ਠੀਕ ਆ ਜੀ। ਤੇ ਅਸੀਂ ਪੂਰੇ ਠੀਕ ਠਾਕ ਆ ਤੇ ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਕੈਮਰਾ ਮੈਨੂੰ ਲੱਗਦਾ ਮੇਰੇ ਵੱਲ ਕਰ ਲਓ, ਮੈਨੂੰ ਲੱਗਦਾ ਮੇਰੀ ਫੋਟੋ ਚੱਜ ਨਾਲ ਆਉਂਦੀ ਨਹੀਂ ਹੋਣੀ, ਆ ਰਹੀ ਹੈ ਜੀ।
ਉਹ ਪੂਰੀ ਜੀ ਪੂਰੀ।
ਤੇ ਗਰਮੀ ਨਾਲ ਥੋੜ੍ਹੀ ਜਿਹੀ ਰਾਹਤ ਵੀ ਕਹਿ ਸਕਦੇ ਆ। ਤੇ ਵੀ ਠੰਡੀ ਹੈਗਾ ਤਾਂ ਚਲੋ ਭਾਦੋ ਤੇ ਕਹਿ ਲਓ ਵੀ ਸ਼ੁਰੂ ਹੋ ਗਿਆ ਹਨਾ, ਭਾਦੋ ਦਾ ਮਹੀਨਾ ਜਿਹੜਾ ਗੱਲ। ਤੇ ਬਾਕੀ ਗਰਮੀ ਵੈਸੇ ਬਹੁਤ ਆ। ਤੇ ਬਾਕੀ ਪੱਗ ਆਪਾਂ ਅੱਜ ਬੰਨ੍ਹ ਲਈ ਆ, ਤੇ ਵਧੀਆ ਲੱਗੀ ਤਾਂ ਉਹ ਵੀ ਦੱਸ ਦਿਓ, ਸੋਹਣੀ ਬੰਨੀ ਹੋਈ ਆ ਪੱਗ। ਵੈਸੇ ਉਹਦੇ ਕਹਿਣ ਨੂੰ ਵੀ ਸੋਹਣੀ ਹੁੰਦੀ ਆ, ਪਰ ਕਈ ਵਾਰੀ ਸ਼ੇਪ ਆਪਾਂ ਇੱਧਰ ਉੱਧਰ ਕਰ ਲੈਂਦੇ ਆ ਤਾਂ ਕਿ ਉਹ ਥੋੜ੍ਹੀ ਹੋਰ ਸੋਹਣੀ ਲੱਗੇ, ਠੀਕ ਹੈ ਜੀ। ਤੇ ਬਾਕੀ ਆਪਣੇ ਨਾਲ ਬੈਠੇ ਨੇ ਬਾਕੀ ਭਾਈ ਸਾਡੇ ਨਾਲ ਅੱਜ ਚੱਲੇ ਨੇ ਜਗਵਿੰਦਰ ਸਿੰਘ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਸਾਰੇ ਠੀਕ ਠਾਕ ਨੇ ਭਾਈ।
ਐਨ ਐਨ ਵਧੀਆ, ਠੀਕ ਠਾਕ ਹੀ ਚਾਹੀਦੇ ਆ।
ਹੋਰ ਸਿਹਤਾਂ ਕਾਇਮ ਨੇ?
ਵਾਹ ਹੈ ਪੂਰੀਆਂ ਜੀ ਪੂਰੀਆਂ, ਸਿਹਤਾਂ ਕਾਇਮ ਨੇ।
ਬਾਕੀ ਬਾਈ ਮੁੰਡਾ ਅੱਜ ਪੱਗ ਚਿਣੀ ਫਿਰਦਾ। ਅੱਜ ਤਾਂ ਨਿੱਕੋ ਵਾਲੀ ਪੱਗ ਆ ਕਿ ਬਾਵੇ ਪੱਗ ਆ ਕਿ ਜਵੰਦੇ ਵਾਲੀ ਪੱਗ ਆ, ਪਹਿਲਾਂ ਇਹ ਦੱਸ ਦੇ ਮੈਨੂੰ।
ਅੱਜ ਅਸੀਂ ਚੱਲੇ ਆ। ਇਹ ਵੀਰੇ ਜਸੜ ਵਾਲੀ ਪੱਗ ਆ, ਜਿਵੇਂ ਜਸੜ ਬੰਨ੍ਹਦਾ।
ਅੱਛਾ, ਚੜਾਈ ਆ ਭਾਈ, ਟੌਰ ਆ ਮੁੰਡੇ ਦੀ।
ਹਾਂ ਵੀਰੇ, ਅਸੀਂ ਵੀ ਮੰਨਿਆ, ਅਸੀਂ ਬਾਕੀ ਬਲੌਗਾਂ ਦੇ ਵਿੱਚ ਰੋਡੇ ਦੀਨੇ ਆ, ਉਹ ਮੰਨੇ ਪੱਗ ਅਸੀਂ।
ਇਹ ਮੁੰਡਾ ਭਾਈ ਉਹੀ ਆ ਇਹ ਜਿਹੜਾ ਜੱਗਾ, ਜਿਹੜਾ ਕਹਿੰਦਾ ਬਾਈ ਮੈਂ ਕਿ ਜਿਹੜਾ ਜਿਹਨੇ ਮੈਨੂੰ ਇੱਕ ਬਹੁਤ ਅਕਲ ਦੀ ਗੱਲ ਦੱਸੀ ਸੀਗੀ, ਸਿਆਣੀ ਗੱਲ ਦੱਸੀ, ਜਿਹੜਾ ਮੈਂ ਕਹਿੰਦੀ ਸਾਲ ਵੱਡਾ ਮੈਨੂੰ ਸਿਆਣੀ ਗੱਲ ਦੱਸੂਗਾ।
ਹਾਂ
ਇਹਨੇ ਉਹ ਗੱਲ, ਉਹੀ ਮੁੰਡਾ ਏ ਬਸ ਜਿਹੜਾ ਕਹਿੰਦਾ ਸੀ, ਕਹਿੰਦਾ ਵਿਆਹ ਨਾ ਕਰਾਇਓ।
ਹਾਂ, ਬਸ ਬਸ। ਉਹ ਉਦੋਂ ਅਸੀਂ ਉਦੋਂ ਹੁੰਨੇ ਆ ਵੀ ਜਦੋਂ ਕੰਮਕਾਰ ਦੇ ਵਿੱਚ ਰੋਡੇ। ਅੱਜ ਅਸੀਂ ਚੱਲੇ ਆ, ਸਾਡਾ ਸਰਪ੍ਰਾਈਜ਼ ਆ, ਸਾਨੂੰ ਆਫਰ ਆਈ ਆ ਇੱਕ।
ਬਸ ਅੱਗੇ ਨਹੀਂ, ਅੱਗੇ ਨਹੀਂ, ਨਹੀਂ ਨਹੀਂ, ਗਾਹਾਂ ਨਹੀਂ, ਗਾਹਾਂ ਨਹੀਂ, ਗਾਹਾਂ ਨਹੀਂ, ਗਾਹਾਂ ਨਹੀਂ, ਬਸ ਉਹਦਾ ਉਹ ਬਹੁਤ ਟਾਈਮ ਬਾਅਦ ਵੈਸੇ ਆਊਗਾ।
ਹਾਂ, ਉਹ ਸਰਪ੍ਰਾਈਜ਼ ਆ ਸਾਰਿਆਂ ਲਈ, ਉਹ ਮੌਕੇ ਤੇ ਦੱਸਾਂਗੇ ਜਦੋਂ ਹੋਊਗਾ ਉਦੋਂ। ਹਾਂ, ਹਜੇ ਟਾਈਮ ਲੱਗਣਾ, ਸਾਰਿਆਂ ਲਈ ਸਰਪ੍ਰਾਈਜ਼ ਆ ਉਹ ਬਸ।
ਹਾਂ ਹਾਂ, ਬਾਕੀ ਇਹ ਆ ਕਿ ਆਪਾਂ ਤਾਂ ਇਹੀ ਕਹਾਂਗੇ ਕਿ ਬਸ ਬੰਦਾ ਕਿਸੇ ਵੀ ਲਾਈਨ ਦੇ ਵਿੱਚ ਆ, ਉਹ 'ਚ ਲੱਗੇ ਰਹੋ, ਠੀਕ ਹੈ।
ਹਾਂ ਬਸ ਬਸ, ਸਰਪ੍ਰਾਈਜ਼ ਆ।
ਟਾਈਮ ਲੱਗਦਾ ਵਾ, ਪਰ ਲਾਈਨ ਦੇ ਵਿੱਚ ਵਾਰੀ ਜ਼ਰੂਰ ਆ ਜਾਂਦੀ ਆ, ਟਾਈਮ ਲੱਗਦਾ, ਪਰ ਜੇ ਤੁਸੀਂ ਭੱਜ ਲਓਗੇ ਵੀ ਨਹੀਂ ਯਾਰ ਮੇਰੇ ਤਾਂ ਵਾਰੀ ਆਉਂਦੀ ਨਹੀਂ ਪਈ,
ਹਾਂ, ਸਮਾਂ, ਹਾਂ, ਕੋਈ ਵੀ ਚੀਜ਼ ਆ ਉਹਨੂੰ ਸਮਾਂ ਦੇਣਾ ਪੈਂਦਾ।
ਹਾਂ, ਸਮਾਂ ਲੈਣਾ ਪੈਣਾ।
ਹਾਂ, ਸਮਾਂ, ਕੋਈ ਵੀ ਚੀਜ਼ ਆ, ਕੋਈ ਕੰਮ ਆ, ਹਾਂ
ਸਬਰ ਬਹੁਤ ਜ਼ਰੂਰੀ ਹੈ ਕਿਸੇ ਵੀ ਕੰਮ 'ਚ, ਜ਼ਿੰਦਗੀ 'ਚ ਸਬਰ ਬਹੁਤ ਜ਼ਰੂਰੀ ਆ, ਸਬਰ ਸੰਤੋਖ।
ਹਾਂ, ਕੋਈ ਵੀ ਕੰਮ ਆ ਉਹ ਸਮਾਂ ਮੰਗਦੀ ਆ। ਚਾਹੇ ਖੇਤੀਬਾੜੀ ਉਹ ਕਰਦੇ ਆ, ਫਸਲ ਬੀਜਦੇ ਆ, ਉਹ ਵੀ ਆਪਣੇ ਸਮੇਂ ਦੇ ਹਿਸਾਬ ਨਾਲ ਹੀ ਪੱਕਦੀ ਆ। ਹਰੇਕ ਚੀਜ਼ 'ਚ ਸਮਾਂ ਵਾ, ਮਿਹਨਤ ਕਰਦੇ ਆ, ਉਹਦਾ ਵੀ ਰਿਜ਼ਲਟ ਲੈਣ ਲਈ ਆਪਾਂ ਨੂੰ ਸਮੇਂ ਦੀ ਵੇਟ ਕਰਨੀ ਪੈਂਦੀ ਆ।
ਉਦਾਂ ਹੀ ਆ। ਚਲੋ ਪਰਮਾਤਮਾ, ਬਾਕੀ ਕਿਰਪਾ ਪਰਮਾਤਮਾ ਦੀ ਚਾਹੀਦੀ ਆ, ਸਭ ਕੁਝ ਉਹਨੇ ਕਰਨਾ।
ਬਸ।
ਉਹਦੇ ਕਹਿਣਾ ਵਾਂਗੂ ਕਹਿੰਦਾ ਜੇ ਤਜਰਬਿਆਂ ਨਾਲ ਤਰੱਕੀ ਹੁੰਦੀ ਹੁੰਦੀ, ਕਹਿੰਦਾ ਅਸੀਂ ਕਦੇ ਕਾਮਯਾਬ ਹੋ ਜਾਂਦੇ, ਪਰ ਜਦੋਂ ਪਰਮਾਤਮਾ ਨੇ ਕਰਨਾ ਉਦੋਂ ਹੀ ਹੋਣਾ ਕਾਮਯਾਬ। ਕੋਈ ਉਹ 'ਚ ਤਜਰਬਾ ਨਹੀਂ ਮੈਂ ਨਾ ਰੱਖਦਾ, ਸੌਰੀ ਉਲਝ ਗਿਆ ਸੀ ਥੋੜਾ ਜਿਹਾ, ਕੋਈ ਐਕਸਪੀਰੀਅੰਸ ਨਹੀਂ ਮੈਨੇ ਕਰਦਾ।
ਸਹੀ ਗੱਲ ਆ। ਕੋਈ ਨਾ,
ਜਦੋਂ ਪਰਮਾਤਮਾ, ਹਾਂ, ਤਜਰਬੇ 'ਚ ਉਲਝ ਗਿਆ ਸੀ।
ਤਜਰਬਾ ਹੀ ਉਲਝ ਗਿਆ ਸੀ।
ਤਜਰਬਾ ਉਹੀ ਗੱਲ ਆ ਨਾ ਵੀ ਜਦੋਂ ਪਰਮਾਤਮਾ ਨੇ ਦੇਣਾ ਉਦੋਂ ਹੀ ਦੇਣਾ।
ਤਾਂ ਹੀ ਮੈਂ ਵੀਰੇ ਪਹਿਲਾਂ ਕਿਹਾ ਸਬਰ ਨਾਲ ਗੱਲ ਕਰਨੀ ਹਮੇਸ਼ਾ।
ਹਾਂ ਹਾਂ, ਤਜਰਬਾ ਤਾਂ ਬਸ ਕੁਛ ਨਹੀਂ।
ਹੁਣ ਤੈਨੂੰ ਤਜਰਬਾ ਹੋ ਗਿਆ ਵੀ ਗਾਹਾਂ ਤੋਂ ਹੌਲੀ ਬੋਲੇਗਾ ਤੂੰ।
ਹਾਂ, ਵੀ ਤਜਰਬੇ 'ਚ ਹੀ ਉਲਝ ਗਏ ਵੀ ਇਹ ਕੋਈ ਕੁਛ ਮਾਇਨੇ ਨਹੀਂ ਕਰਦਾ, ਜਦੋਂ ਪਰਮਾਤਮਾ ਨੇ ਫਲ ਲਾਉਣਾ ਨਾ ਉਦੋਂ ਹੀ ਸਾਰਾ ਕੁਝ ਹੋਣਾ।
ਚੱਲ ਹਾਂ ਚਲੋ, ਬਾਕੀ
ਬਾਕੀ ਤੁਹਾਨੂੰ ਜਾਣਦੇ ਹਾਂ ਅਸੀਂ, ਉੱਥੇ ਪਹੁੰਚ ਕੇ ਦੱਸਾਂਗੇ।
ਪਹੁੰਚੇ ਨਹੀਂ, ਰਾਹ 'ਚ ਬਣਾਵਾਂਗੇ ਆਪਾਂ ਅੱਜ ਤਾਂ।
ਹਾਂ, ਰਸਤੇ ਦੇ ਵਿੱਚ ਜਾਣ ਦੇ ਦੱਸਾਂਗੇ।
ਬਾਕੀ ਅੱਗੇ ਜਿਵੇਂ ਜਿਵੇਂ ਉਹ ਤੁਹਾਨੂੰ ਦਿਖਾਉਣੇ ਆ ਜੀ।
ਹਾਂ
ਹਾਂਜੀ, ਘੁੰਮ ਘੁਮਾ ਕੇ ਪਹੁੰਚ ਗਏ ਆ, ਪਹੁੰਚ ਵੀ ਗਏ ਤੇ ਨਿਕਲ ਵੀ ਚੱਲੇ।
ਹਾਂ,
ਅਹਿਮਦਗੜ੍ਹ ਮੰਡੀ
ਪੁੱਠੇ ਪਾਸੇ ਫਸ ਗਏ ਕਹਾ ਕੇ।
ਤੇ ਫਾਟਕ ਲੱਗੇ ਤੇ ਇਹ ਰਾਹ ਦੱਸਿਆ ਇਹਨਾਂ ਨੇ ਮੈਨੂੰ, ਬਾਈ ਜੀ ਨੇ। ਇਹ ਹੋਰ ਲੇਟ ਕਰਾਉਣਗੇ ਮੈਨੂੰ ਲੱਗਦਾ ਸਾਨੂੰ। ਹੈ ਬਾਈ ਜੀ,
ਕੋਈ ਗੱਲ ਨਹੀਂ,
ਮੰਨਿਆ ਜੱਗੇ ਅੱਜ ਤਾਂ ਪੱਗ ਚਿਣ ਕੇ ਬੰਨੀ ਐ, ਸੋ ਇਹਦਾ ਮਤਲਬ ਇਹ ਤਾਂ ਨਹੀਂ ਤੂੰ ਸਾਨੂੰ ਭੀੜ 'ਚ ਲਿਆ ਲੈ ਖੜਾਵੇਂ।
ਜੇ ਨਾ ਕੋਈ ਡਿੱਕਾ ਆਉਂਦਾ ਜਾਂ ਫਾਟਕ ਲੱਗੇ ਨੇ, ਇਹ ਕਿਸੇ ਚੰਗੇ ਨੂੰ ਹੋਏ ਨੇ, ਸਮਝ ਗਿਆ?
ਹਾਂ ਪਤਾ ਨਹੀਂ, ਪਹਿਲਾਂ ਨੇ ਪਾਣੀ 'ਚ ਗੱਡੀ ਫੜਾਤੀ ਮੇਰੀ, ਉਹ ਲਵੇੜਤੀ ਨਹੀਂ ਥੱਲੇ, ਮੇਰੇ ਸਾਰੇ ਲਾਏ ਲਿਬੜ ਗਿਆ ਹੈ। ਹੁਣ ਇਹਨੇ ਮੂਹਰੇ ਫਾਟਕ ਲਵਾਤਾ।
ਗਾਹਾਂ ਐਂ ਆ, ਇਹ ਜੋ ਹੁੰਦਾ ਪਰਮਾਤਮਾ ਚੰਗਾ ਹੀ ਕਰਦਾ, ਸਮਝਿਆ ਕਰ।
ਠੀਕ ਆ ਬਾਈ, ਮੰਨ ਲੈਨੇ ਆ ਮੂਲਧਨ 100 ਮੰਨਣਾ ਹੀ ਪੈਣਾ।
100 ਹੀ ਮੰਨਣੇ ਆਉਂਦੇ ਆ ਹੁਣ ਤੱਕ।
ਸੁਣਾਓ ਜੱਗਾ ਜੀ, ਠੀਕ ਠਾਕ ਹੋ?
ਬਹੁਤ ਬਹੁਤ ਵਧੀਆ। ਲੈ ਮੈਂ ਸੋਹਣਾ ਕਿੰਨਾ ਲੱਗਦਾ ਓਏ, ਤੇਰੇ ਨਾਲ
ਤੂੰ ਤਾਂ ਭਰਾਵਾ ਹੈਗਾ ਹੀ ਸੋਹਣਾ, ਤੂੰ ਤਾਂ ਹੈਗਾ ਹੀ ਸੋਹਣਾ ਵਾ ਵੀਰੇ।
ਤੇਰੇ ਨਾਲ ਵੱਧ ਸੋਹਣਾ ਸਾਲਾ, ਚੜਾਈ ਮੇਰੀ ਵੱਧ ਆ।
ਐਂ ਆ ਫਿਰ ਐ ਤੂੰ ਵਿਆਹੇ ਵਰੇ ਆ ਭਾਈ ਬੰਦੇ ਅਸੀਂ, ਆਹੀ ਹੈਗਾ ਛੜੇ ਚਲਾਇਆ। ਵਿਆਹ ਵਰੇ ਵੱਧ ਸੋਹਣੇ ਕਦੋਂ ਦੇ ਹੋ ਗਏ, ਮੈਨੂੰ ਨਹੀਂ ਸਮਝ ਆਉਣ ਲੱਗੀ ਪਹਿਲਾਂ ਤਾਂ ਮੈਨੂੰ।
ਆ ਹੁਣ ਤੂੰ ਕੁਵਾਰਾ ਤਾਂ ਕਹਿ ਹੀ ਨਹੀਂ ਸਕਦਾ ਆਪਦੇ ਆਪ ਨੂੰ, ਛੜਾ ਹੀ ਕਹਿ।
ਆ ਫਿਰ ਜੋ ਮਰਜੀ ਆ।
ਹਾਂ, ਕਿਉਂਕਿ ਹੁਣ ਤੂੰ ਕੁਵਾਰਿਆਂ ਵਾਲੀ ਗਿਣਤੀ ਚੋਂ ਨਿਕਲ ਚੱਲਿਆ। ਬਸ ਤੇਰੇ ਕੋਲ ਮਹੀਨੇ 2 ਨੇ, ਜੇ 2 ਤੱਕ ਹੋ ਗਿਆ ਠੀਕ ਆ, ਨਹੀਂ ਤਾਂ ਬਸ ਤੂੰ ਫਿਰ ਛੜਿਆਂ ਵਾਲੇ ਚ ਆ ਜਾਣਾ, ਕੁਵਾਰਿਆਂ ਚੋਂ ਨਿਕਲ ਗਿਆ।
ਹਾਂ ਹਾਂ, ਕੋਈ ਨਾ, ਮੈਨੂੰ ਕੋਈ ਮੇਰੇ ਕੋਈ ਚਿਹਰੇ ਤੇ ਇਸ ਤਰ੍ਹਾਂ ਦਾ ਖੌਫ ਨਹੀਂ ਦਿਖ ਰਿਹਾ ਹੈਗਾ, ਮੈਂ ਪੂਰਾ ਖੁਸ਼ ਹਾਂ
ਠੀਕ ਆ ਨਾ ਗੱਲ? ਚਿਹਰੇ ਤੇ ਨਹੀਂ ਨਾ ਦਿਖ ਰਿਹਾ, ਅੰਦਰੋਂ ਅੰਦਰੀ ਤਾਂ ਔਖਾ ਵਾ।
ਵੀਰੇ। ਦੇਖ, ਅੰਦਰਲੀ ਖੁਸ਼ੀ ਬਾਹਰ ਵੀ ਝਲਕਦੀ ਹੁੰਦੀ ਆ। ਪੱਗ ਵਧੀਆ ਬੰਨੀ ਆ, ਟੌਰ ਕੱਢੀ ਹੋਈ ਆ, ਡੌਲੇ ਪੰਪ ਨੇ ਹੈ
ਹਾਂ, ਉਹ ਭੈਣ ਦਾ ਖਸਮ ਕੱਲਾ ਇੰਜਣ ਹੀ ਗਿਆ ਟ੍ਰੇਨ ਦਾ। ਹਾਂ, ਉਹ ਤੇ ਜਿਵੇਂ ਕੱਲਾ ਇੰਜਣ ਗਿਆ ਨਾ ਟ੍ਰੇਨ ਦਾ, ਉਵੇਂ ਤੂੰ ਕੱਲਾ ਵਾ, ਕੱਲਾ ਹੀ ਜਾਏਗਾ ਸਾਲਿਆ, ਤੇਰਾ ਵਿਆਹ ਨਹੀਂ ਹੁੰਦਾ।
ਤੇ ਉਹ ਵਧੀਆ ਆਰਾਮ ਨਾਲ ਭੱਜਿਆ ਜਾਂਦਾ ਦੇਖ ਲਾ। ਨਹੀਂ ਉਹਨੇ ਉਹਦੇ ਡੱਬੇ ਨਾਲ ਹੁੰਦੇ ਦੇਖ ਲਾ, ਉਹਨੇ ਕਿੰਨੀ ਹੌਲੀ ਹੌਲੀ ਜਾਣਾ ਸੀਗਾ। ਗਿਆ ਨਾ ਗੂੰਜਾ ਮੂੰਹ ਤਾਂ ਦਿਖਿਆ ਵੀ ਨਹੀਂ ਲੰਘਦਾ ਤੂੰ।
ਔਖਾ ਔਖਾ ਹੀ ਆ ਭਾਈ, ਛੜੇ ਬੰਦਿਆਂ ਦਾ ਔਖਾ ਵਾ। ਉੱਤੋਂ ਤਾਂ ਉੱਤੋਂ ਉੱਤੋਂ ਹੱਸਦੇ ਨੇ, ਅੰਦਰੋਂ ਇਹ ਮੱਚਦੇ ਨੇ, ਉਹ ਗੱਲ ਆ। ਹਾਂ ਵੀ ਸਾਲਾ ਹੁੰਦਾ ਨਹੀਂ। ਇੱਕ ਗੱਲੋਂ ਤਾਂ ਲੋਕਾਂ ਨੂੰ ਕਹਿੰਦੇ ਨੇ ਵੀ ਅਸੀਂ ਸਹੀ ਆ, ਛੜੇ ਆ ਹਨਾ, ਵੀ ਠੀਕ ਆ ਅਸੀਂ ਨਹੀਂ ਕਰਾਉਣਾ।
ਉਹ ਮੈਂ ਹਾਂ
ਅੰਦਰੋਂ ਅੰਦਰ ਹੀ ਔਖੇ ਹੋਏ ਪਏ ਨੇ ਭੈਣ ਚੋ ਵੀ ਸਾਡਾ ਕਾਹਦੇ ਨਹੀਂ ਹੁੰਦਾ, ਸਾਡੇ 'ਚ ਕੀ ਕਮੀ ਆ ਇਹਨਾਂ ਨੂੰ ਆਇਆ।
ਵੀਰੇ
ਸਾਰਿਆਂ ਨੂੰ ਪਤਾ ਹੀ ਆ, ਹੁਣ ਤੁਹਾਨੂੰ ਵੀ ਪਤਾ ਹੀ ਆ, ਆਪਾਂ ਕਦੇ ਕਿਹਾ ਨਹੀਂ ਨਾ ਆਪਾਂ ਕਦੇ ਫੀਲ ਹੋਣਾ ਤਾਂ।
ਵੀ
ਬਾਕੀ ਭਾਈ ਮੇਰੀ ਵੀਡੀਓ ਵੀ ਦੇਖ ਲਓ, ਇੰਸਟਾਗ੍ਰਾਮ ਤੇ ਪਾਈ ਆ। 52 ਸਾਲ ਦੇ ਫੌਜੀ ਸਾਹਿਬ ਨੇ ਜਿੰਮ ਲਾ ਰਹੇ ਸਾਡੇ ਬਰਾਬਰ। ਤੇ ਇੰਸਟਾਗ੍ਰਾਮ ਆਪਣੀ ਆਈਡੀ ਹੈਗੀ ਸਰਦਾਰ ਹਰਦੀਪ ਨੱਤ ਦੇ ਨਾਮ ਤੇ।
ਹਾਂ ਹਾਂ,
ਤੇ ਫਾਟਕ ਖੁੱਲ ਗਏ ਨੇ ਬਾਈ ਜੀ, ਤੇ ਚੱਲੀਏ ਅੱਗੇ ਨੂੰ, ਆਪਾਂ ਗਾਹਾਂ ਦੀ ਗੱਲ ਕਰਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਮਲੇਰਕੋਟਲੇ, ਤੇ ਜਿੱਥੇ ਆਪਾਂ ਆਉਣਾ ਸੀਗਾ ਉੱਥੇ ਵੀ ਪਹੁੰਚ ਚੁੱਕੇ ਹਾਂ ਆਪਾਂ।
ਗੱਡੀ ਇੱਥੇ ਕੁ ਨੂੰ ਲਾ ਦੇ ਪਾਰਕ, ਐ ਸਕੂਟਰੀ ਕੰਨੀ ਸਿੱਧੀ ਲਾ।
ਉਹ ਹਾਂਜੀ, ਤੇ ਲਓ ਜੀ, ਦੇਖ ਹੀ ਲਿਆ ਤੇ ਆਪਾਂ ਇਹ Defence tailor ਮਲੇਰਕੋਟਲਾ, ਤੇ ਇਹ ਵੀ ਆਪਣਾ ਸਰਪ੍ਰਾਈਜ਼ ਹੋਊਗਾ ਥੋੜੇ ਟਾਈਮ ਤੱਕ, ਹੋ ਸਕਦਾ ਤੁਹਾਨੂੰ ਆਪਾਂ ਮਹੀਨੇ ਦੇ ਵਿੱਚ ਵਿੱਚ ਕਰ ਦਈਏ।
ਨੈਕਸਟ ਮੰਥ।
ਤੇ ਸਰਪ੍ਰਾਈਜ਼ ਕੀ ਹੋਊਗਾ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਹਜੇ, ਤੁਸੀਂ ਆਪੇ ਹੀ ਦੇਖ ਲਿਓ ਅੱਗੇ ਜਾ ਕੇ। ਤੇ ਬਾਕੀ ਆਪਣਾ ਡਨ ਹੋ ਗਿਆ, ਹੁਣ ਆਪਾਂ ਚੱਲਦੇ ਹਾਂ ਵਾਪਸੀ ਨੂੰ। ਤੇ ਬਾਕੀ ਜੱਗਾ ਜੀ ਨੇ ਇਹ ਰੋਟੀ ਵੀ ਛਕਣੀ ਹੈ, ਕਹਿੰਦਾ ਪ੍ਰਸ਼ਾਦਾ ਪਾਣੀ ਛਕਣਾ ਸੀ ਇਕੱਠੇ ਟਾਈਮ ਬਾਅਦ, ਬਹੁਤ ਟਾਈਮ ਬਾਅਦ ਹੋਏ ਆ। ਤੇ ਅਸੀਂ ਅੱਜ ਕਿਤੇ ਮਾੜਾ ਮੋਟਾ ਬਾਹਰਲਾ ਖਾ ਪੀ ਲੈਂਦੇ ਆ, ਮਤਲਬ ਸਿੰਪਲ ਹੀ ਖਾਵਾਂਗੇ, ਦੇਖਦੇ ਆ ਬਾਕੀ ਕਿੱਥੇ ਰੁਕਣਾ ਵਾ। ਇਹ ਸੋਚਿਆ ਤਾਂ ਹੋਇਆ ਵੀ ਆਪਣੇ ਇੱਧਰ ਡੇਹਲੋਂ ਕੋਲੇ ਗਰੀਨ ਵੁੱਡ ਢਾਬਾ ਉੱਥੇ, ਬਾਕੀ ਦੇਖਦੇ ਆ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ।
ਅੱਛਾ ਹਾਂ,
ਤੇ ਗੱਲਾਂ ਇਦਾਂ ਨੇ ਵੀ ਹਾਂਜੀ
ਫਿਲਹਾਲ ਅਸੀਂ ਮਲੇਰਕੋਟਲੇ ਫਿਰਦੇ ਆ।
ਫਿਲਹਾਲ ਤਾਂ ਮਲੇਰਕੋਟਲੇ ਆ ਭਾਈ। ਤੇ ਮੌਸਮ ਬੱਦਲਵਾਈ ਥੋੜੀ ਜਿਹੀ ਹੋਈ ਹੋਈ ਆ, ਦੇਖੋ ਜੀ ਮੀਂਹ ਆ ਜੇ, ਪਰ ਮੀਂਹ ਵੈਸੇ ਨਾ ਹੀ ਆਵੇ ਵਧੀਆ, ਯਾਨੀ ਗੱਡੀ ਲਿਬੜ ਜਾਣੀ ਆ। ਚਲੋ ਕੋਈ ਨਾ, ਠੰਡਾ ਹੋ ਜੀ ਮੌਸਮ ਬਾਹਰ, ਚੱਲ ਕੋਈ ਨਾ, ਮੀਂਹ ਪਾ ਦਾਂਗੇ ਆਪਾਂ।
ਹਾਂ
ਹੋਰ ਜੱਗਾ ਜੀ ਠੀਕ ਠਾਕ ਹੋ?
ਨਾ ਤੂੰ ਕਦੇ ਜੌਨੀ ਬਾਬਾ ਵੀ ਕਿੰਨੀ ਵਾਰੀ ਮੀਂਹ ਪਵਾਇਆ, ਕਿੰਨੀ ਵਾਰੀ ਹਟਾਇਆ ਵੀ ਕਦੇ ਕਿੰਨੀ ਵਾਰੀ।
ਆਈ ਆ ਹੋਏ ਅਸੀਂ ਤਾਂ ਉਹਦੇ ਕਹਿਣਾ ਬਾਬਾ ਜੀ ਆਨੰਦ ਲੈਣ ਆਇਆ ਬਾਬਾ ਜੀ, ਅਸੀਂ ਤਾਂ ਆਨੰਦ ਲੈਣ ਆਇਆ ਬਾਬਾ ਜੀ।
ਹਾਂ,
ਉਹ ਲੱਤ ਕੀ ਕਰੀ ਜਾਂਦਾ
ਬਾਬਾ ਜੀ ਹੁਣੀ ਤਾਂ ਬੁਰਜ ਖਲੀਫੇ ਤੇ ਚੜੇ ਹੋਏ ਸੀ, ਉਹ ਵੀ ਆਨੰਦ ਲੈਣ ਆਏ ਸੀ।
ਆਹੋ, ਇਹ ਵੀ ਗੱਲ।
ਬਾਬਾ ਗਰੀਨ ਪਨੀਰੀ ਸਾਲਾ ਨਿਕਲ ਗਈ ਓਏ।
ਚੱਲ ਹੁਣ ਗਾਹਾਂ ਲੈ ਲਈ ਹੁਣ, ਕੋਈ ਗੱਲ ਨਹੀਂ,
ਹਾਂ, ਇੱਥੇ ਧਿਆਨ ਰੱਖੀ, ਇੱਧਰਲੀ ਸਾਈਡ ਰੱਖੀ, ਬਹੁਤ ਆਉਣੀਆਂ ਨੇ ਇਦਾਂ ਦੀਆਂ ਦੁਕਾਨਾਂ।
ਕੋਈ ਚੱਕਰ ਨਹੀਂ। ਹਾਂਜੀ, ਤੇ ਆਪਾਂ ਪਹੁੰਚ ਗਏ ਆ, ਦਿਖਾਓ ਉਧਰ ਗਰੀਨ ਵੁੱਡ ਢਾਬਾ। ਬਾਕੀ ਪ੍ਰਸ਼ਾਦਾ ਪਾਣੀ ਛਕਦੇ ਆ।
ਅੰਦਰ ਚੱਲਦੇ ਆ।
ਹਾਂ, ਹੋਰ ਵੀ ਬਹੁਤ ਟਾਈਮ ਹੋ ਗਿਆ ਆਏ ਨੂੰ।
ਅੱਛਾ,
ਤੇ ਹੋਰ ਜਗ੍ਹਾ ਠੀਕ ਠਾਕ?
ਬਸ ਵਧੀਆ,
ਠੀਕ ਠਾਕ
ਐਨ ਪੂਰਾ ਪੂਰਾ ਵਧੀਆ। ਤੂੰ ਦੱਸ।
ਬਸ ਬਹੁਤ ਟਾਈਮ ਹੋ ਗਿਆ। ਬਾਕੀ ਦਿਖਾਉਂਦੇ ਅੰਦਰ ਜਾ ਕੇ ਤੁਹਾਨੂੰ ਕੀ ਖਾਈਏ ਪੀਏ ਅੱਜ, ਕੀ ਖਾਣਾ ਅੱਜ?
ਦੇਖਦੇ ਅੰਦਰ ਜਾ ਕੇ
ਪੈਗਾਂ ਦਾ ਟਾਈਮ ਤਾਂ ਹੋਇਆ ਨਹੀਂ, ਰੋਟੀ ਦਾ ਟਾਈਮ ਹੋਇਆ।
ਡਿਸਾਈਡ ਕਰਾਂਗੇ।
ਗਰੀਨ ਵੁੱਡ ਢਾਬਾ ਜੀ ਆਇਆਂ ਨੂੰ ਹੈ।
ਹਾਂ ਜੱਗਾ ਜੀ, ਫਿਰ ਦੱਸੋ।
ਚਲੋ ਦਿਖਾ ਕੀ ਖਾਓਗੇ?
ਬਈ ਬ੍ਰੇਕਫਾਸਟ ਤਾਂ ਲੈ ਗਿਆ, ਹੁਣ ਤਾਂ ਵੀਰੇ ਲੰਚ ਦਾ ਟਾਈਮ ਆ। ਪੀਜੇ ਪੂਜੇ ਅਸੀਂ ਖਾਂਦੇ ਨਹੀਂ ਹੈਗੇ, ਸਿੰਪਲ ਰੋਟੀ ਖਾਣੀ ਆ ਇਸ ਤੱਕ ਹੈ। ਜੱਗਾ ਜੀ?
ਹਾਂਜੀ।
ਦੱਸੋ ਫਿਰ।
ਬਸ ਦੇਖ ਕੀ ਲੈਣਾ, ਕੋਈ ਚੱਕਰ ਨਹੀਂ,
ਚਲੋ ਜੀ, ਮਾੜਾ ਜਿਹਾ ਕਰ ਲਿਆ ਡਿਸਾਈਡ ਫਿਰ ਅਸੀਂ।
ਜੋ ਤੇਰਾ ਦਿਲ ਕਰਦਾ।
ਇਹਦਾ ਫੋਨ ਤੇ ਲੱਗਿਆ ਜੱਗਾ, ਫੋਨ ਛੱਡ ਦੇ ਉਹਨੂੰ।
ਲੈ ਲੈ, ਰੱਖਦਾ ਆਪਾਂ ਫੋਨ।
ਐ ਨਾ ਨਾ ਕਰਦਾ ਕਰ ਯਾਰ ਵੀਰੇ ਨੂੰ, ਮੈਂ ਤੈਨੂੰ ਪਤਾ ਨਾ ਪਹਿਲਾਂ ਖਾਣੇ ਕੰਨੀ ਧਿਆਨ ਦੇ, ਬਾਕੀ ਗੱਲਾਂ ਬਾਅਦ ਚ, ਬਾਕੀ ਗੱਲਾਂ ਬਾਅਦ ਚ।
ਤੰਦੂਰ ਕੀ ਸ਼ਾਨ
ਚੱਲ ਦੇਖ ਫਿਰ, ਆਹ ਕੇਕ ਬੜਾ ਸੋਹਣਾ ਓਏ।
ਲਿਆ, ਮੈਂ ਕਰਦਾ ਡਿਸਾਈਡ ਯਾਰ।
ਚੱਲ ਦੇਖ ਮਾੜਾ ਫਿਰ। ਲਓ ਜੀ, ਗਰੀਨ ਵੁੱਡ ਢਾਬੇ ਰੋਟੀ ਪ੍ਰਸ਼ਾਦਾ ਜੋ ਵੀ ਆਪਣਾ ਛਕਣਾ ਸੀਗਾ ਆਪਾਂ ਛਕ ਲਿਆ। ਉਹ ਵੀ ਸਾਡੀ ਆਦਤ ਨਹੀਂ ਹੈਗੀ ਅਸੀਂ ਕੀ ਖਾਵਾਂਗੇ, ਅਸੀਂ ਆਹ ਖਾਧਾ ਜੀ, ਅਸੀਂ ਆਹ ਖਾਧਾ ਦਿਖਾਉਣ ਦਾ, ਇਸ ਲਈ ਉਹ ਅਸੀਂ ਥੋੜ੍ਹਾ ਜਿਹਾ ਗੁਪਤ ਰੱਖਿਆ ਵੀ ਅਸੀਂ ਨਹੀਂ ਦਿਖਾਉਣਾ ਹੈਗਾ। ਚਾਹ ਜ਼ਰੂਰ ਅਸੀਂ ਛਕ ਲਈ, ਉਹ ਤੁਹਾਨੂੰ ਦੱਸਤਾ ਸੀ ਵੀ ਚਾਹ ਛਕੀ ਆ।
ਡਾਈਟ ਨਹੀਂ ਦੱਸੀ ਅਸੀਂ, ਡਾਈਟ ਨਹੀਂ ਆਪਦੀ ਦੱਸਦੇ ਗੁਪਤ।
ਨਹੀਂ, ਉਹ ਵੀ ਚੰਗਾ ਹੀ ਲੱਗਦਾ ਹੈਗਾ ਵੀ ਚੀਜ਼ਾਂ ਹੀ ਦਿਖਾਈਏ, ਖਾਣਾ ਆਹ ਖਾਧਾ ਜੀ, ਆਹ ਖਾਧਾ ਜੀ, ਠੀਕ ਆ।
ਹਾਂ
ਬਾਕੀ ਤੁਸੀਂ ਟੌਰ ਸਾਡੀ ਪੂਰੀ ਹੈ। ਬਾਕੀ ਸਰਪੰਚ ਸਾਹਿਬ ਤਾਂ ਫਿਰ ਰਹਿੰਦੇ ਹੀ ਸੁਨੱਖੇ ਨੇ ਅੱਜ ਕੱਲ੍ਹ ਵਰਗੇ।
ਹਾਂ, ਮੈਂ ਤਾਂ ਬਹੁਤ ਸੁਨੱਖਾ, ਮੈਂ ਤਾਂ ਸਾਲਾ ਜਿਹਦਾ
ਹੋਰ ਕੀ। ਉਹਦੇ ਕਹਿੰਦਾ ਵੀਰੇ ਆਪ, ਮੈਂ ਕਿਹਾ ਯਾਰ ਮੈਨੂੰ ਤਾਂ ਨਾ ਵੀ ਐਂ ਕਰਕੇ ਵੀ ਥੋੜਾ ਦੇਖਣਾ ਪੈਂਦਾ ਆਪਦਾ ਆਪ ਵੀ ਹਨਾ, ਕਿੱਥੇ ਪੈਂਟਾਂ ਸ਼ਰਟਾਂ ਹਨਾ, ਜੋ ਵੀ ਲੀੜਾ ਲੱਪਾ ਹਨਾ। ਇਹ ਬਾਈ ਜੀ ਕਹਿੰਦਾ ਯਾਰ ਆਪਾਂ ਤਾਂ ਵਿਆਹੇ ਹੋਏ ਬੰਦੇ ਆ, ਕਹਿੰਦਾ ਕੱਪੜਾ ਲੀੜਾ ਬੈੱਡ ਤੇ ਆਉਂਦਾ, ਕਹਿੰਦਾ ਬੈਠੇ ਨੂੰ ਕਹਿੰਦਾ ਤਿਆਰ ਮਿਲਦਾ, ਪ੍ਰੈਸ ਕੀਤਾ ਹੋਇਆ।
ਤਿਆਰ ਮਿਲਦਾ ਸਾਰਾ ਕੁਛ,
ਕਹਿੰਦਾ ਇਹ ਹੈਗਾ ਕਹਿੰਦਾ ਵਿਆਹ ਦਾ ਫਾਇਦਾ ਹੈ। ਕਹਿੰਦਾ ਬਾਈ, ਕਹਿੰਦਾ ਬੈੱਡ ਤੋਂ ਕਹਿੰਦਾ ਗਰਦਨ ਚੱਕੀ ਦੀ ਨਹੀਂ, ਕਹਿੰਦਾ ਗਲਾਸ ਦੁੱਧ ਦਾ ਸਰਾਣੇ ਆ ਜਾਂਦਾ ਸਵੇਰੇ। ਕਹਿੰਦਾ ਮੈਂ ਕਿਹਾ ਬਾਈ ਤੇਰੀ ਗੱਲਬਾਤ ਆ, ਬੈੱਡ ਟੀ ਪੀਂਦਾ ਮੁੰਡਾ ਕਹਿੰਦੇ।
ਬੈੱਡ ਟੀ ਮਿਲਦੀ ਆ, ਬੈੱਡ ਟੀ ਮਿਲਦੀ ਆ ਆਪਾਂ ਨੂੰ।
ਹੋਰ ਇਹ ਬੈੱਡ ਟੀ ਵਾਲਾ ਮੁੰਡਾ ਮੇਰੇ ਵੀਰਿਓ। ਤੇ ਬਾਕੀ ਭਾਈ ਹੁਣ ਅਸੀਂ ਵਾਪਸੀ ਤੇ ਆ, ਚੱਲਦੇ ਆ ਘਰ ਨੂੰ। ਬਾਕੀ ਹਾਂ, ਜਿਹੜੀ ਅਸੀਂ ਰੀਲਾਂ ਰੂਲਾਂ ਬਣਾਈਆਂ ਨੇ ਉਹ ਤੁਸੀਂ ਮੇਰੀ ਇੰਸਟਾਗ੍ਰਾਮ ID ਤੇ ਚੈੱਕ ਕਰ ਲਿਓ, ਸਰਦਾਰ ਹਰਦੀਪ ਨੱਤ ਦੇ ਨਾਮ ਤੇ ਆ। ਆਪਾਂ ਨਾਲ ਫੋਟੋ ਲਾਈ ਆ ਤੇ ਇਹਦੇ ਤੇ ਜਾ ਕੇ ਤੁਸੀਂ ਮੈਨੂੰ ਫੋਲੋ ਵੀ ਕਰ ਲਿਓ ਤੇ ਤੁਹਾਨੂੰ ਵਧੀਆ ਵਧੀਆ ਚੰਗੇ ਚੰਗੇ ਰੀਲਾਂ ਦੇਖਣ ਨੂੰ ਮਿਲਣਗੀਆਂ, ਮੋਟੀਵੇਸ਼ਨਲ ਵੀ ਰੀਲਾਂ ਅਸੀਂ ਪਾਉਂਦੇ ਆ।
ਹੂੰ
ਤੇ ਬਾਕੀ ਇਹ ਭਾਈ ਸਾਡੀ ਪਰਿਵਾਰਕ ਇੱਕ ਵੀਡੀਓ ਸੀਗੀ, ਠੀਕ ਆ, ਜਿਹੜੀ ਅਸੀਂ ਬਣਾਈ ਅੱਜ। ਅਸੀਂ ਕਾਫੀ ਟਾਈਮ ਬਾਅਦ ਇਕੱਠੇ ਹੋ ਕੇ ਗਏ ਆ, ਹਨਾ ਜੱਗਾ ਜੀ?
ਬਹੁਤ ਟਾਈਮ ਆ
ਤੇ ਇਦਾਂ ਦਾ ਸਬੱਬ ਬਹੁਤ ਔਖਾ ਮਿਲਦਾ ਵਾ।
ਉਦਾਂ ਪਿੰਡ ਇਕੱਠੇ ਰਹਿੰਦੇ ਆ, ਪਰ ਉਹ ਕਿਤੇ ਗਏ ਅੱਜ।
ਹਾਂ ਹਾਂ, ਮਤਲਬ ਤਿਆਰ ਹੋ ਕੇ ਹੀ ਬਹੁਤ ਘੱਟ ਜਾਂਦੇ, ਜ਼ਿਆਦਾਤਰ ਇਵੇਂ ਪਰਨੇ 'ਚ ਲੋਅਰ ਟੀ-ਸ਼ਰਟ 'ਚ ਫਿਰਦੇ ਰਹਿੰਦੇ ਸੀ।
ਹਾਂ ਕੰਮ।
ਕਦੇ ਕਦੇ ਅਸੀਂ ਟੌਰ ਕੱਢੀ ਦੇ। ਵੈਸੇ ਸੁਨੱਖੇ ਮੁੰਡੇ ਦੋਨੇ ਬਹੁਤ ਨੇ, ਚਲੋ ਆਪਦੇ ਮੂੰਹੋਂ ਤਾਰੀਫ ਨਹੀਂ ਕਰੀਦੀ ਬਾਹਲੀ।
ਹਾਂ
ਤੇ ਹੋਰ ਜੱਗਾ ਜੀ, ਗੱਲਬਾਤ ਕੋਈ?
ਬਸ ਕੋਈ ਨਹੀਂ ਗੀ, ਵਧੀਆ।
ਠੀਕ ਠਾਕ।
ਵਧੀਆ ਰਿਹਾ, ਜਾ ਆਏ, ਆ ਗਏ ਬਸ ਜਾ ਕੇ ਘਰੇ। ਫੇਰ ਹੁਣ ਆਪਣਾ
ਉਹੀ ਡੰਗਰਾਂ 'ਚ ਡੰਗਰ, ਪੱਠਿਆਂ 'ਚ ਪੱਠੇ ਹੈ।
ਡੇਲੀ ਰੂਟੀਨ ਦੇ ਕੰਮ ਸਟਾਰਟ।
ਹਾਂ, ਤੇ ਬਾਕੀ ਭਾਈ
4 ਘੰਟੇ ਲਾਏ, ਉਹੀ ਨਿਕਲ ਗਏ।
ਬਾਕੀ ਤੁਸੀਂ ਭਾਈ ਸਾਡੀ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਆ।
ਸਾਨੂੰ ਫੋਲੋ ਕਰੋ।
ਤੇ ਸਾਨੂੰ ਤੁਸੀਂ ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰਿਓ। ਜਿਹੜੇ ਬੰਦੇ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ, ਨਾਲੇ ਹੱਸੀ ਜਾਂਦੇ ਬੈਠੇ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਵਧੀਆ ਲੱਗੀ। ਜੇ ਅੱਗੇ ਤੋਂ ਚਾਹੁੰਦੇ ਹੋ ਕਿ ਕਦੀ ਵੀਡੀਓ ਅਸੀਂ ਗਾਹਾਂ ਹੁਣ ਜਲਦੀ ਤੋਂ ਜਲਦੀ ਅਗਲੀ ਵੀਡੀਓ ਸੱਟੀਏ ਅਸੀਂ, ਮਤਲਬ ਪਾਈਏ, ਪੋਸਟ ਕਰੀਏ, ਤਾਂ ਤੁਸੀਂ ਵਧੀਆ ਜਿਹਾ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ? ਤੇ ਬਾਕੀ ਹੋਰ ਸਾਨੂੰ ਸੁਝਾਅ ਦੇ ਦਿਓ ਕਿ ਵੀਡੀਓ ਅਸੀਂ ਆਹ ਚੀਜ਼ ਐਡ ਕਰ ਸਕਦੇ ਹਾਂ ਨਾ।
ਬਿਲਕੁਲ।
ਤੇ ਬਾਕੀ ਪਰਿਵਾਰਕ ਵੀਡੀਓ ਆ, ਠੀਕ ਹੈ ਜੀ। ਟੀਵੀ ਤੇ ਲਾ ਕੇ ਦੇਖਿਓ, ਫੋਨ ਤੇ ਤੁਹਾਨੂੰ ਸਵਾਦ ਨਹੀਂ ਆਇਆ।
ਹਾਂ, ਬਿਲਕੁਲ, ਵੱਡੀ ਸਕਰੀਨ।
ਵੱਡੀ ਸਕਰੀਨ ਤੇ, ਵੱਡੀ ਸਕਰੀਨ ਤੇ ਲਾ ਕੇ ਦੇਖਿਓ। ਤੇ ਬਾਕੀ ਹਾਂ, ਬਾਕੀ ਤੁਹਾਨੂੰ ਪਤਾ ਹੀ ਮੁੰਡੇ ਤਾਂ ਦੋਨੇ ਹੀ ਸੋਹਣੇ ਨੇ, ਠੀਕ ਆ, ਬਾਹਲੇ ਹੀ ਸੋਹਣੇ ਆ।
ਜਿਹ 'ਚ ਵੱਡੀ ਵੱਡੀ ਫੋਟੋ ਦੇਖਿਓ।
ਚਲੋ, ਬਾਹਲੀ ਤਾਰੀਫਾਂ ਹੋ ਗਈਆਂ ਹੁਣ।
ਬਸ ਵਿਆਹ।
ਇਹ ਸ਼ੁਗਲ ਮੇਲੇ ਨੇ ਬਸ, ਸ਼ੁਗਲ ਮੇਲੇ ਕਰਦੇ ਨੇ ਇਹ ਯਾਰ, ਠੀਕ ਆ। ਆ ਮੁੜ ਕੇ ਆਪਦਾ ਆਪਣੀ ਹੀ ਇਹਨੇ ਮੈਂ ਆਪਣਾ ਕੰਮ ਤੇ ਜਾਣਾ ਕੱਲ੍ਹ ਨੂੰ, ਇਹਨੇ ਆਪਣਾ ਖੇਤੀਬਾੜੀ 'ਚ ਲੱਗ ਜਾਣਾ ਜਾ ਕੇ, ਠੀਕ ਆ। ਫਿਰ ਉਹੀ ਟੈਨਸ਼ਨ ਆ ਬੰਦੇ ਨੂੰ।
ਬਸ, ਬਸ, ਸਿੱਧਾ।
ਠੀਕ ਆ, ਚੱਲੀ ਜਾਂਦੇ ਨੇ।
ਓਕੇ।
ਆਪਾਂ ਮੁੜਨਾ ਤਾਂ ਨਹੀਂ ਇੱਥੋਂ?
ਨਾ, ਨਾ, ਆਪਾਂ ਸਟ੍ਰੇਟ ਜਾਣਾ ਹੁਣ।
ਸਿੱਧੇ ਜਾਣਾ ਇਹ, ਸਟ੍ਰੇਟ ਜਾਣਾ। ਬਾਈ ਇੰਗਲਿਸ਼ ਬੋਲਣ ਲੱਗ ਗਿਆ ਤੂੰ ਤਾਂ ਯਾਰ, ਤੂੰ ਤਾਂ ਵਿਆਹ ਤੋਂ ਬਾਅਦ ਤੂੰ ਇੰਗਲਿਸ਼ ਵੀ ਸਿੱਖ ਗਿਆ।
ਲੈ, ਇੰਗਲਿਸ਼ ਉਹ ਉਹਦੇ ਕਹਿਣਾ ਨੂੰ ਦੂਏ ਲੋਟ ਲੱਗਦੇ ਆ।
ਹੈਂ?
ਉਹ ਤਾਂ ਅਸੀਂ ਵੀ ਡਿਗਰੀ ਹੋਲਡਰ ਆ।
ਸਾਡੇ ਬਹੁਤ ਤਾਂ ਵਿਆਹ ਤੋਂ ਪਹਿਲਾਂ ਤਾਂ ਕਹਿੰਦਾ ਹੁੰਦਾ ਸੀ ਸਿੱਧਾ ਜਾਣਾ ਇੱਥੋਂ। ਇਹ ਦੱਦਾ ਵਿਆਹ ਹੋਇਆ ਇਹਦਾ, ਹੈਂ, ਦੱਦਾ ਬ੍ਰੋ ਸਟ੍ਰੇਟ ਜਾਣਾ, ਸਟ੍ਰੇਟ, ਸਟ੍ਰੇਟ।
ਸਟ੍ਰੇਟ।
ਚਲੋ, ਕੋਈ ਗੱਲ ਨਹੀਂ ਭਾਈ।
ਡਿਗਰੀ ਹੋਲਡਰ ਆ ਉਹ।
ਤੇਰਾ ਹੁਣ ਟਾਈਮ ਆ।
ਵੱਖਰੀ ਆ ਵੀ ਰੁਜ਼ਗਾਰ ਨਹੀਂ ਹੈਗੇ, ਹਾਲਾਤ ਮਾੜੇ ਨੇ।
ਚਲੋ, ਬਾਕੀ ਤੇ ਇਹ ਸੀਗੀ, ਚਲੋ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਅਗਲੇ ਕਿਸੇ ਵੀਡੀਓ 'ਚ ਮਿਲਦੇ ਆ, ਠੀਕ ਹੈ ਜੀ। ਆਪਣਾ ਖਿਆਲ ਰੱਖਿਓ।
ਡੈਸਟੀਨੇਸ਼ਨ ਤੇ ਪਹੁੰਚ ਗਏ।
ਤੇ ਤੁਸੀਂ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ। ਜਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ।